ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਇਤਿਹਾਸਿਕ ਧਰਮ ਸਥਾਨ ਸ਼੍ਰੀ ਖੁਰਾਲਗੜ੍ਹ ਸਾਹਿਬ ਨੂੰ ਜਾ ਰਹੀ ਸ਼ਰਧਾਲੂਆਂ ਨਾਲ ਭਰੀ ਮਿੰਨੀ ਬੱਸ ਗੜੀ ਮਾਨਸੋਵਾਲ ਦੀ ਖੱਡ ਵਿੱਚ ਪਲਟ ਗਈ। ਬੱਸ ਵਿੱਚ ਤੀਹ ਸ਼ਰਧਾਲੂ ਸਵਾਰ ਸਨ, ਜਿਨ੍ਹਾਂ ਵਿੱਚ ਬਹੁਤ ਬੱਚੇ ਅਤੇ ਮਹਿਲਾਵਾਂ ਸਨ। ਘਟਨਾ ਦੁਪਹਿਰ ਕਰੀਬ ਕੱਲ੍ਹ ਦੇ ਦੋ ਵਜੇ ਦੀ ਦੱਸੀ ਜਾ ਰਹੀ ਹੈ। ਦੁਰਘਟਨਾ ਵਿੱਚ ਜਾਨੀ ਨੁਕਸਾਨ ਹੋਣ ਤੋਂ ਤਾਂ ਬਚਾਅ ਹੋਇਆ ਹੈ, ਪਰ ਬੱਸ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ। ਮੌਕੇ ਤੇ ਮਿਲੀ ਜਾਣਕਾਰੀ ਅਨੁਸਾਰ ਬੀਬੀਐਸ ਸਕੂਲ ਲੀਲਾ ਮੇਘ ਸਿੰਘ ਦੀ ਬੱਸ ਨੰਬਰ ਪੀਬੀ ਤੇਰਾਂ ਬੀਬੀ ਚੁਹੱਤਰ ਬਾਹਠ, ਜਿਸ ਨੂੰ ਡਰਾਈਵਰ ਪਰਮਿੰਦਰ ਸਿੰਘ ਪੁੱਤਰ ਬੰਤ ਸਿੰਘ ਨਿਵਾਸੀ ਕੋਕਰੀ ਬੁੱਟਰ ਥਾਣਾ ਮਹਿਮਾ ਜ਼ਿਲ੍ਹਾ ਮੋਗਾ ਚਲਾ ਰਿਹਾ ਸੀ। ਇਹ ਬੱਸ ਪਿੰਡ ਰਸੂਲਪੁਰ ਥਾਣਾ ਜਗਰਾਉਂ ਦੀ ਸੰਗਤ ਨੂੰ ਲੈ ਕੇ ਸ਼੍ਰੀ ਖੁਰਾਲਗੜ੍ਹ ਸਾਹਿਬ ਜਾ ਰਹੀ ਸੀ ਕਿ ਬੱਸ ਗੜੀ ਮਨਸੋਵਾਲ ਤੋਂ ਖੁਰਾਲਗੜ੍ਹ ਵੱਲ ਚਲੀ ਤਾਂ ਗੱਡੀ ਦੇ ਨੇੜੇ ਹੀ ਉਤਰਾਈ ਦੇ ਵਿੱਚ ਉਹ ਚੱਲ ਜਾਂਦੀ ਹੈ ਤੇ ਬੱਸ ਬੇਕਾਬੂ ਹੋ ਜਾਂਦੀ ਹੈ ਤੇ ਖੱਡ ਦੇ ਵਿੱਚ ਡਿੱਗ ਪੈਂਦੀ ਹੈ। ਉੱਥੇ ਹੀ ਖਬਰ ਮਿਲਦੇ ਹੀ ਸਾਰੇ ਗੁਰੂ ਘਰ ਦੀ ਐਂਬੂਲੈਂਸ ਤੇ ਹੋਰ ਗੱਡੀਆਂ ਜਲਦ ਮੌਕੇ ਤੇ ਪਹੁੰਚਦੀਆਂ ਨੇ ਤੇ ਜ਼ਖਮੀਆਂ ਨੂੰ ਤੁਰੰਤ ਗੜ੍ਹਸ਼ੰਕਰ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਹੈ।
ਮੇਰਾ ਨਾਮ ਮਨਜੀਤ ਕੌਰ ਆ ਸਰ। ਹਾਦਸਾ ਅਸੀਂ ਖੁਰਾਲਗੜ੍ਹ ਨੂੰ ਜਾਂਦੇ ਪਏ ਸੀ, ਰਾ ਰਾਜਾ ਸਾਹਿਬ ਤੋਂ ਆਏ ਸੀ ਅਸੀਂ, ਪਿੰਡ ਸਾਡਾ ਰਸੂਲਪੁਰ ਜੰਡੀ ਆ। ਅਸੀਂ ਉੱਥੇ ਨੂੰ ਰਾਜਾ ਸਾਹਿਬ ਤੋਂ ਆਏ ਸੀ, ਖੁਰਾਲਗੜ੍ਹ ਚੱਲੇ ਸੀ ਮੱਥਾ ਟੇਕਣ। ਮੁੰਡਾ ਸਾਡਾ ਆਇਆ ਸੀਗਾ ਬਾਹਰੋਂ, ਉਹਨੇ ਕੋਈ ਸੁੱਖ ਸੁੱਖੀ ਹੋਣੀ ਆ। ਇੱਕ ਸਾਡਾ ਮੁੰਡਾ ਵਿਆਹਿਆ ਸੀ, ਜੇਠ ਦਾ ਮੁੰਡਾ, ਉਹ ਜੇਠ ਦਾ ਮੁੰਡਾ ਛੋਟਾ ਲੈ ਕੇ ਚੱਲਾ ਸੀ ਮੱਥਾ ਟਿਕਾਉਣ। ਬਸ ਜਾਂਦਿਆਂ ਦਾ ਹੀ ਐਕਸੀਡੈਂਟ ਹੋ ਗਿਆ ਉੱਥੇ, ਬੱਸ ਕੋਲੇ ਹੀ ਮੁੜ ਗਈ। ਬੱਸ ਉੱਥੋਂ ਸੰਭਲੀ ਨਹੀਂ ਗਈ, ਉਹਨੇ ਵਿੱਚ ਸੜਤੀ ਖਾਈ ਦੇ। ਹਾਏ। ਨਹੀਂ, ਕਿਸੇ 'ਚ ਨਹੀਂ ਵੱਜੀ, ਉੱਦਾਂ ਹੀ ਉਹ ਤੋਂ ਸੰਭਲੀ ਨਹੀਂ ਗਈ ਗੀ। ਅੱਗੇ।
ਹਾਂਜੀ, ਕਿਹੜਾ ਪਿੰਡ ਆ ਆਪਣਾ?
ਹਾਂਜੀ, ਮੇਰਾ ਪਿੰਡ ਹੈ ਜੀ ਗੜੀ ਮਾਨਸਵਾਲ ਤੇ ਮੇਰਾ ਨਾਮ ਸ਼ੇਰ ਸਿੰਘ ਹੈ ਜੀ।
ਕੀ ਨਾਂ ਆ? ਹਾਂਜੀ।
ਤੋਂ ਇਧਰੋਂ ਝੁੰਗੀਆਂ ਰੋਡ ਵੱਲ ਤੇ ਬੱਸ ਆਉਂਦੀ ਸੀਗੀ, ਖੁਰਾਲਗੜ੍ਹ ਸਾਹਿਬ ਨੂੰ ਜਾ ਰਹੀ ਸੀ। ਅਸੀਂ ਉਹਨਾਂ ਨੂੰ ਉੱਪਰ ਰੋਕਣ ਦੀ ਕੋਸ਼ਿਸ਼ ਕੀਤੀ, ਉਹ ਰੁਕੀ ਨਹੀਂ ਹੈ। ਫਿਰ ਯਕਦਮ ਆ ਕੇ ਤਰਾਈ ਦੇ ਵਿੱਚ ਗੜੀ ਮਾਨਸਵਾਲ ਘਾਟੀ ਦੇ ਵਿੱਚ ਪਲਟ ਗਈ। ਸਾਨੂੰ ਕਿਸੇ ਮੋਟਰਸਾਈਕਲ ਵਾਲੇ ਨੇ ਦੱਸਿਆ ਬੱਸ ਪਲਟ ਗਈ ਤੇ ਅਸੀਂ ਜਦੇ ਪਿੰਡ ਵਾਲੇ ਇਕੱਠੇ ਕਰਕੇ ਬੰਦੇ ਜ਼ਖਮੀਆਂ ਨੂੰ ਚੱਕਿਆ ਤੇ ਐਂਬੂਲੈਂਸ ਵਿੱਚ ਹਸਪੀਟਲ ਪਹੁੰਚਾਇਆ। ਇਸ ਲਈ।
ਹਾਂਜੀ।
ਮੇਰਾ ਪਿੰਡ ਗੜੀ ਮਾਨਸਾ ਵਾਲਾ ਜੀ। ਇੱਧਰੋਂ ਉੱਪਰੋਂ ਇੱਕ ਬੱਸ ਆਈ ਜੀ, ਜਿਹੜੀ ਬੱਸ ਸੀਗੀ ਉਹ ਇੱਥੇ ਆ ਕੇ ਬਾਅਦ ਚੋਂ ਪਤਾ ਲੱਗਿਆ ਕਿ ਉਹ ਮੋਗੇ ਵੱਲ ਦੀ ਸੀਗੀ ਤੇ ਉਹਨਾਂ ਯਾਤਰੂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਵੀ ਕਿ ਰੁਕ ਜਾਓ ਤੁਸੀਂ, ਇੱਧਰੋਂ ਨਾ ਜਾਓ, ਪਰ ਉਹਨਾਂ ਵਿੱਚ ਕੁਝ ਯਾਤਰੂਆਂ ਨੇ ਨਾ ਕਰਨ ਦੇ ਬਾਵਜੂਦ ਵੀ ਬੱਸ ਲੈ ਕੇ ਆ ਗਏ, ਪਰ ਉਹ ਬੱਸ ਇੱਥੇ ਆ ਕੇ ਪਲਟ ਗਈ। ਬੱਸ ਪਲਟਣ ਕਰਕੇ ਕਾਫੀ ਸਵਾਰੀਆਂ ਦੇ ਸੱਟਾਂ ਲੱਗ ਗਈਆਂ। ਸੱਟਾਂ ਲੱਗਣ ਕਰਕੇ ਪਿੰਡ ਦੇ ਬੰਦੇ ਨੇ ਇਕੱਠੇ ਹੋ ਕੇ ਫਟਾਫਟ ਜਿਹੜੇ ਬੰਦੇ ਆ ਉਹ ਹਫੜਾ ਦਫੜੀ ਵਿੱਚ ਇਕੱਠੇ ਕਰਕੇ ਉਹਨਾਂ ਨੂੰ ਹਸਪੀਟਲ ਪਹੁੰਚਾਇਆ। ਕੁਝ ਐਂਬੂਲੈਂਸਾਂ ਆਈਆਂ, ਕੁਝ ਪਰਸਨਲ ਗੱਡੀਆਂ ਦੀ ਵੀ ਆਈਆਂ ਤੇ ਆਪਣੇ ਚੌਂਕੀ ਇੰਚਾਰਜ ਵੀ ਵਿਚਾਰੇ ਜਿਹੜੇ ਹੈਗੇ ਉੱਥੇ ਵੀ ਮੇਰੇ ਖਿਆਲ ਨਾਲ ਦੋ ਜਾਂ ਤਿੰਨ ਮੁਲਾਜ਼ਮ ਹੀ ਹੈ। ਤੇ ਕਾਫੀ ਵਾਰੀ ਇੱਥੇ ਹਾਦਸੇ ਹੋ ਚੁੱਕੇ ਤੇ ਲੋਕਾਂ ਨੂੰ ਕਈ ਵਾਰੀ ਰੋਕੀ ਦਾ ਵੀ ਹੈ, ਕਹੀ ਦਾ ਵੀ ਹੈ, ਪਰ ਕਈ ਵਾਰੀ ਉਹ ਨਹੀਂ ਰੁਕਦੇ। ਤੇ ਜਿਹੜੇ ਇੱਥੇ ਮਹਾਰਾਜ ਜੀ ਹੈਗੇ ਇੱਥੇ ਉਹਨਾਂ ਦੇ ਪ੍ਰਧਾਨ ਸਾਹਿਬ, ਉਹਨਾਂ ਨੂੰ ਬੇਨਤੀ ਹੈ ਕਿ ਕੁਝ ਮੁਲਾਜ਼ਮਾਂ ਦੇ ਨਾਲ ਬੰਦੇ ਲਾਏ ਜਾਣ ਤੇ ਸ਼ਨੀਵਾਰ ਐਤਵਾਰ ਨੂੰ ਅਕਸਰ ਇੱਥੇ ਕੋਈ ਨਾ ਕੋਈ ਘਟਨਾ ਹੋ ਜਾਂਦੀ।
ਤੇ ਪਿੰਡ ਵਾਸੀਆਂ ਨੂੰ ਕਾਫੀ ਦਿੱਕਤ ਆਉਂਦੀ, ਉਹ ਵਿਚਾਰੇ ਹਫੜਾ ਦਫੜੀ ਵਿੱਚ ਆਉਂਦੇ ਆ ਤੇ ਉਹਨਾਂ ਨੂੰ ਭੇਜਦੇ ਆ। ਤੇ ਹੁਣ ਪ੍ਰਸ਼ਾਸਨ ਆਇਆ ਜੀ, ਪ੍ਰਸ਼ਾਸਨ ਨੇ ਤੇ ਨਾਲੇ ਪਲੱਸ ਪਿੰਡ ਵਾਸੀਆਂ ਨਾਲ ਮਿਲ ਕੇ ਉਹਨਾਂ ਬੱਚਿਆਂ ਨੂੰ ਉੱਥੇ ਪਹੁੰਚਾਇਆ ਜੀ। ਤੇ
ਅੱਛਾ, ਕੋਈ ਸੱਟ ਸ- ਕੋਈ ਉੱਦਾਂ ਹੀ ਟ੍ਰੈਜਡੀ?
ਕੋਈ ਜਾਨੀ ਨੁਕਸਾਨ ਨਹੀਂ ਹੈ ਜੀ ਇੱਥੇ, ਪਰ ਪਰ ਫਿਰ ਵੀ ਕਾਫੀਆਂ ਦੇ ਕੋਈ ਕਾਫੀ ਇੰਜਰੀਆਂ ਹੈ, ਕੁਝ ਬੱਚਿਆਂ ਦੇ ਇੰਜਰੀਆਂ ਹੈ ਤੇ ਵੀਹ ਤੋਂ ਪੱਚੀ ਸੀਗੇ ਉਹਦੇ ਵਿੱਚ ਯਾਤਰੂ। ਤੇ ਹੁਣ ਉਹ ਪ੍ਰਸ਼ਾਸਨ ਆ ਕੇ ਕਾਫੀ ਮਦਦ ਕੀਤੀ ਨਾਲ ਜੀ, ਚੌਂਕੀਦਾਰ ਵਿਚਾਰੇ ਖੜੇ ਆ ਜੀ ਨਾਲ ਆ ਕੇ ਮੁਲਾਜ਼ਮ, ਤੇ ਇਹਨੇ ਵੀ ਆ ਕੇ ਸਾਰੀ ਕਾਰਵਾਈ ਕੀਤੀ ਹੈ ਜੀ ਕਿ ਬੱਚੇ ਭੇਜ ਦਿੱਤੇ।
ਅਹ ਇਹ ਅੱਜ ਇੱਕ ਅਹ, ਗੜੀ ਮਾਨਸੋਵਾਲ ਦੇ ਕੋਲ ਦੀ ਰਸਤਾ ਜਿਹੜਾ ਬਿਲਕੁਲ ਸ਼ਾਰਪ ਨੀਚੇ ਉਤਰਦਾ ਹੈਗਾ, ਇੱਥੋਂ ਖੁਰਾਲਗੜ੍ਹ ਸਾਹਿਬ ਨੂੰ ਜਿਹੜਾ ਸੰਗਤ ਜਿਹੜੀ ਮੋਗੇ ਦੇ ਇਲਾਕੇ ਦੀ ਸੀ, ਮੋਗੇ ਜ਼ਿਲ੍ਹੇ ਤੋਂ ਆਈ ਸੀਗੀ, ਤੇ ਇਹ ਬੱਸ ਜਿਹੜੀ ਹੈ ਇੱਥੇ ਐਕਸੀਡੈਂਟ ਹੋਣ ਕਰਕੇ ਜਿਹੜੀ ਹੈ ਮਤਲਬ ਪਲਟਣ ਕਰਕੇ ਸੰਗਤ ਦੇ ਇਹ, ਸੱਟਾਂ ਲੱਗੀਆਂ ਨੇ। ਚਲੋ ਵੈਸੇ ਕੋਈ ਸੀਰੀਅਸ ਨਹੀਂ ਹੈ। ਤੇ ਬਾਕੀ ਅਸੀਂ ਮੌਕੇ ਤੇ ਆ ਕੇ ਇਹ ਚੌਂਕੀ ਬੀਨੇਵਾਲ ਦਾ ਪਿੰਡ ਹੈਗਾ, ਚੌਂਕੀਦਾਰ ਸਾਹਿਬ ਮੇਰੇ ਨਾਲ ਨੇ, ਤੇ ਸ- ਜਿਹੜੇ ਜ਼ਖਮੀ ਸੀ ਉਹਨਾਂ ਨੂੰ ਐਂਬੂਲੈਂਸ ਦੇ ਰਾਹੀਂ ਵੱਖ-ਵੱਖ ਹਸਪਤਾਲਾਂ ਦੇ ਵਿੱਚ ਐਡਮਿਟ ਕਰਵਾਤਾ। ਤੇ ਬਾਕੀ ਮੌਕੇ ਤੇ ਆ ਕੇ ਸਾਰਾ ਦੇਖ ਰਹੇ ਜੋ ਵੀ ਹੈਲਪ ਦੀ ਲੋੜ ਹੈਗੀ ਹੈ, ਤੇ ਲੋਕਲ ਪਬਲਿਕ ਦੇ ਸ- ਅਹ ਸਹਿਯੋਗ ਦੇ ਨਾਲ ਜਿਹੜੀ ਹੈ ਉਹ ਸਾਰਿਆਂ ਦੇ ਘਰਾਂ ਦੇ ਵਿੱਚ ਵੀ ਇੰਟੀਮੇਸ਼ਨ ਜਿਹੜੀ ਹੈ ਦਿੱਤੀ ਜਾ ਰਹੀ ਹੈ ਜੀ।
ਸਰ, ਇਹ ਪਬਲਿਕ ਜਿਹੜੀ ਹੈ, ਸੰਗਤ ਹੈ, ਇਹ ਖੁਰਾਲਗੜ੍ਹ ਵਾਸਤੇ ਆ ਰਹੀ?
ਇਹ ਖੁਰਾਲਗੜ੍ਹ ਹਾਂਜੀ, ਸੰਗਤ ਦਰਸ਼ਨਾਂ ਵਾਸਤੇ ਅੱਜ ਐਤਵਾਰ ਅਹ, ਮਤਲਬ ਜਿਹੜਾ ਆਉਂਦੀ ਹੈ ਇੱਥੇ ਦਰਸ਼ਨਾਂ ਵਾਸਤੇ ਆ ਰਹੀ ਸੀਗੀ, ਤੇ ਉਹਦਾ ਬੜੀ ਮਤਲਬ ਬਹੁਤ ਬਚਾਅ ਹੋਇਆ ਜੀ, ਜਿਹੜਾ ਕੋਈ ਜ਼ਿਆਦਾ ਸੀਰੀਅਸ ਨਹੀਂ ਹੈ। ਤੇ ਚਲੋ ਸੱਟਾਂ ਜ਼ਰੂਰ ਲੱਗੀਆਂ ਨੇ, ਉਹਨਾਂ ਨੂੰ ਹਸਪੀਟਲਾਈਜ਼ ਅਸੀਂ ਕਰ ਕਰਵਾਤਾ ਜੀ।
ਕਿਹੜੇ ਹਸਪੀਟਲ ਭੇਜੇ ਜੀ?
ਇਹ ਅਲੱਗ-ਅਲੱਗ ਹਸਪੀਟਲ ਦੀ ਐਂਬੂਲੈਂਸਾਂ ਜਿਹੜੀਆਂ ਮੰਗਾ ਕੇ ਉਹ ਇੱਥੋਂ ਭੇਜ ਦਿੱਤੀਆਂ ਜੀ। ਉਹ ਹੁਣ ਉਹਨਾਂ ਦੇ ਪਿੱਛੇ ਅਸੀਂ ਜਾ ਕੇ ਬਾਕੀ ਦੇਖ ਲੈਂਦੇ ਹਾਂ ਜੀ ਉਹਨਾਂ ਦਾ ਕਿਹੜੇ ਕਿਹੜੇ ਹਸਪੀਟਲ 'ਚ ਹੈਗੇ ਆ ਜੀ।
ਠੀਕ ਹੈ ਸਰ।